ਤੁਸੀਂ ਜੁੜੇ ਹੋ Sath Television ਦੇ ਨਾਲ ਤੇ ਮੈਂ Gurjinder_Singh_Bhangu। ਇਸ ਪ੍ਰੋਗਰਾਮ 'ਚ ਦੋਸਤੋ ਆਪਾਂ ਗੱਲ ਕਰਾਂਗੇ ਕਿ suspended D I G Ropar range Harcharan Singh Bhullar ਹੋਰਾਂ ਦੇ ਕੇਸ ਦੀ ਇਸ ਵੇਲੇ ਕੀ ਅਪਡੇਟ ਆ। ਕਿਹਾ ਜਾ ਰਿਹਾ ਹੈ ਕਿ C B I ਇੱਕ ਹੋਰ ਕੇਸ ਦਰਜ ਕਰ ਸਕਦੀ ਆ D I G ਭੁੱਲਰ ਦੇ ਉੱਪਰ। ਇੱਕ ਡਾਇਰੀ ਹੱਥ ਲੱਗੀ ਆ C B I ਦੇ, ਉਸ ਡਾਇਰੀ ਦੇ ਵਿੱਚ ਵਿੱਤੀ ਲੈਣ ਦੇਣ ਵੀ ਨੇ, ਕਈ ਨਾਮ ਵੀ ਨੇ। ਇਸ ਡਾਇਰੀ ਨੂੰ ਖੰਗਾਲਣ ਤੋਂ ਬਾਅਦ ਤੇ ਜਦੋਂ ਗੱਲ ਬਾਹਰ ਆਈ ਉਦੋਂ ਦਾ ਕਿਹਾ ਜਾ ਰਿਹਾ ਕਿ ਚੰਡੀਗੜ੍ਹ ਤੋਂ ਵੱਡੇ ਜਿਹੜੇ ਅਫਸਰ ਨੇ ਉਹ ਭੱਜ ਗਏ ਨੇ, ਇੱਧਰ ਉੱਧਰ ਹੋ ਗਏ ਨੇ ਆਪਣੀ ਜਾਨ ਬਚਾ ਕੇ। ਯਾਨੀ ਕਿ D I G suspended D I G Ropar range Sardar Harcharan Singh Bhullar ਜਿਹੜੇ ਇਸ ਵੇਲੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਇਹ ਮੁਸ਼ਕਲਾਂ ਵੱਧ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ। C B I ਵੱਲੋਂ ਸਕੰਜਾ ਹੋਰ ਕੱਸਿਆ ਜਾ ਸਕਦਾ। C B I ਨੇ ਜਿਹੜੀ ਜਾਂਚ ਦਾ ਘੇਰਾ ਉਸ ਦੇ ਉਸ ਦੇ ਵਿੱਚ ਵਾਧਾ ਕਰਤਾ, ਜਾਂਚ ਦਾ ਘੇਰਾ ਵਧਾਤਾ C B I ਨੇ। ਰੋਪੜ ਰੇਂਜ ਦੇ ਸਾਬਕਾ D I G Harcharan Singh Bhullar ਇਸ ਵੇਲੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਬੰਦ ਨੇ। C B I ਨੂੰ ਇੱਕ ਡਾਇਰੀ ਮਿਲੀ ਆ, ਪਰ ਉਸ ਤੋਂ ਪਹਿਲਾਂ C B I ਇੱਕ ਹੋਰ ਕੇਸ ਦਰਜ ਕਰ ਸਕਦੀ ਆ। ਉਹ ਕੇਸ ਹੈਗਾ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਜਿਸ ਦਿਨ D I G ਭੁੱਲਰ ਨੂੰ ਫੜਿਆ ਗਿਆ ਉਸ ਦਿਨ ਅੱਠ ਲੱਖ ਦੇ ਲੈਣ ਦੇਣ ਦੀ ਗੱਲ ਸੀ, ਪਰ ਉਸ ਤੋਂ ਬਾਅਦ ਜਦੋਂ ਘਰ ਗਈ C B I, ਘਰ ਜਾ ਕੇ ਜਦੋਂ ਛਾਪਾ ਮਾਰਿਆ, ਚੌਵੀ ਲਗਜ਼ਰੀ ਘੜੀਆਂ ਮਿਲੀਆਂ, ਲਗਜ਼ਰੀ ਗੱਡੀਆਂ ਮਿਲੀਆਂ, ਸਾਢੇ ਸੱਤ ਕਰੋੜ ਤਾਂ ਕੈਸ਼ ਮਿਲਿਆ D I G ਭੁੱਲਰ ਦੇ ਘਰ ਤੋਂ, ਜਿਹੜੀ ਬਹੁਤ ਵੱਡੀ ਗੱਲ ਹੈ। ਸਾਢੇ ਸੱਤ ਕਰੋੜ ਕੈਸ਼ ਮਿਲਣਾ ਇੱਕ ਅਫਸਰ ਦੇ ਘਰ ਤੋਂ ਬਹੁਤ ਵੱਡੀ ਗੱਲ ਹੈ। ਇਸ ਤੋਂ ਇਲਾਵਾ ਵਿਦੇਸ਼ੀ ਸ਼ਰਾਬ ਵੀ ਬਰਾਮਦ ਹੋਈ। ਕਿਹਾ ਜਾ ਰਿਹਾ ਹੈ ਕਿ ਪੰਜਾਹ ਜਾਇਦਾਦਾਂ ਦੇ ਡਾਕੂਮੈਂਟ ਵੀ ਮਿਲੇ ਨੇ। ਇਸ ਤੋਂ ਬਾਅਦ ਤਾਂ ਹਾਲੇ C B I ਅੱਗੇ ਮਨਜ਼ੂਰੀ ਮੰਗ ਰਹੀ ਆ ਕਿ ਸਾਨੂੰ ਲੋਕਰ ਖੋਲ੍ਹਣ ਦੀ ਮਨਜ਼ੂਰੀ ਮਿਲੇ। ਲੋਕਰਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਰੁਪਏ ਹੋ ਸਕਦੇ ਨੇ, ਅਲੱਗ-ਅਲੱਗ ਆਈਡੀਏ ਨੇ ਕਿ ਸੌ ਕਰੋੜ ਹੋ ਸਕਦਾ, ਪੰਜਾਹ ਕਰੋੜ ਹੋ ਸਕਦਾ, ਪਰ ਇਹ ਗੱਲ ਤਾਂ ਪੱਕੀ ਹੈ ਕਿ ਜੇ ਸਾਢੇ ਸੱਤ ਕਰੋੜ D I G ਦੇ ਘਰ ਤੋਂ ਮਿਲ ਸਕਦਾ, ਲੋਕਰਾਂ ਦੇ ਵਿੱਚ ਕਿੰਨਾ ਪੈਸਾ ਹੋਊਗਾ ਇਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਹ ਤਾਂ C B I ਜਦੋਂ ਨੋਟ ਗਿਣਨ ਦੀ ਮਸ਼ੀਨ ਲਿਆ ਕੇ ਨੋਟ ਗਿਣੂਗੀ ਉਦੋਂ ਹੀ ਪਤਾ ਲੱਗੂਗਾ ਕਿ ਕਿੰਨਾ ਪੈਸਾ ਲੋਕਰਾਂ ਦੇ ਵਿੱਚ ਰੱਖਿਆ ਹੋਇਆ ਸੀ D I G ਭੁੱਲਰ ਨੇ। ਇਸ ਤੋਂ ਅਗਲੀ ਗੱਲ, ਇੱਕ ਡਾਇਰੀ ਮਿਲੀ ਆ, ਉਸ ਡਾਇਰੀ 'ਚ ਵਿੱਤੀ ਲੈਣ ਜੋਣ ਲੈਣ ਦੇਣ ਦਾ ਜੋਖਾ, ਲੇਖਾ ਜੋਖਾ ਉਸ ਡਾਇਰੀ ਦੇ ਵਿੱਚ। ਤੇ ਜਦੋਂ ਦਾ ਪਤਾ ਲੱਗਿਆ ਕਿ ਕੋਈ ਡਾਇਰੀ ਮਿਲੀ ਆ C B I ਨੂੰ, ਤਾਂ ਅਫਸਰ ਕਹਿੰਦੇ ਕਿ ਇੱਧਰ ਉੱਧਰ ਹੋ ਗਏ, ਚੰਡੀਗੜ੍ਹ ਛੱਡ ਕੇ ਪਾਸੇ ਹੋ ਗਏ, ਜਿਨ੍ਹਾਂ ਨੂੰ ਕੋਈ ਡਰ ਹੋਊਗਾ ਮਨ ਦੇ ਵਿੱਚ ਕਿ ਕਿਤੇ ਕੋਈ ਸਾਡਾ ਲਿੰਕ, ਸਾਡਾ ਕੋਈ ਲੈਣ ਦੇਣ ਸਾਹਮਣੇ ਨਾ ਆ ਜੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਤਾਂ ਤਮਾਮ ਜਿਹੜਾ print media, English media, Punjabi media, ਉਹ ਮੀਡੀ ਮੀਡੀਆ ਇਹ ਗੱਲ ਰੱਖ ਰੱਖਿਆ ਕਿ ਡਾਇਰੀ ਮਿਲਣ ਤੋਂ ਬਾਅਦ ਅਫਸਰਸ਼ਾਹੀ ਦੇ ਵਿੱਚ ਵੀ ਇੱਕ ਸਨਾਟਾ, ਇੱਕ ਸਨਸਨੀ ਹੈ, ਗੱਲਾਂ ਨੇ ਕਿ ਕੀ ਅੱਗੇ ਹੋ ਸਕਦਾ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਕੱਲ੍ਹ ਸਮਰਾਲਾ ਜਦੋਂ ਰੇਡ ਕੀਤੀ DIG ਭੁੱਲਰ ਦੇ ਫਾਰਮ ਹਾਊਸ ਦੇ ਉੱਪਰ, ਉੱਥੇ ਵਿਦੇਸ਼ੀ ਸ਼ਰਾਬ ਮਿਲੀ ਜਿਹਦੀ ਕੀਮਤ ਦੋ ਲੱਖ ਨੱਬੇ ਹਜ਼ਾਰ, ਸਤਾਰਾਂ ਜ਼ਿੰਦਾ ਕਾਰਤੂਸ ਮਿਲੇ। ਇਸ ਤੋਂ ਇਲਾਵਾ ਪੰਜ ਸੱਤ ਲੱਖ ਰੁਪਈਆ ਉੱਥੋਂ ਵੀ ਕੈਸ਼ ਮਿਲਿਆ। ਤੇ ਹੁਣ ਆ ਜਾਓ ਅਗਲੀ ਗੱਲ ਦੇ ਉੱਪਰ। ਅਗਲੀ ਗੱਲ ਕੀ ਆ? ਅਗਲੀ ਗੱਲ ਹੈ ਕਿ ਜਿਵੇਂ ਅੱਜ ਪੰਜਾਬੀ ਟ੍ਰਿਬਿਊਨ ਨੇ ਖਬਰ ਕੋਟ ਕੀਤੀ ਕਿ DIG ਭੁੱਲਰ ਦੀ ਜਿਹੜੀ ਮਹੀਨਾ ਤਨਖ ਮਹੀਨੇ ਦੀ ਤਨਖਾਹ ਹੈ, ਮਹੀਨੇ ਦੀ ਜਿਹੜੀ ਤਨਖਾਹ ਹੈ DIG ਭੁੱਲਰ ਦੀ, ਉਹ ਬਣਦੀ ਆ ਦੋ ਲੱਖ ਸੋਲਾਂ ਹਜ਼ਾਰ ਰੁਪਏ, ਤੇ ਹੋਰ ਭੱਤੇ ਭੁੱਤੇ ਪਾ ਕੇ ਉਹ ਸਾਰਾ ਮਿਲਾ ਕੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮਹੀਨਾ ਮਿਲਦਾ DIG ਭੁੱਲਰ ਨੂੰ। ਤੇ ਤਿੰਨ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਹੀਨੇ ਦੀ ਤਨਖਾਹ ਦੇ ਵਿੱਚੋਂ ਜਦੋਂ ਟੈਕਸ ਟੁਕਸ ਕੱਟਦੇ ਆ ਤਾਂ ਉਹ ਤਨਖਾਹ ਘਟ ਜਾਂਦੀ ਹੈ, ਯਾਨੀ ਕਿ ਸਾਲ ਦੀ ਜਿਹੜੀ ਆਮਦਨ ਹੈ DIG ਭੁੱਲਰ ਨੂੰ, ਆਮਦਨ ਤੋਂ ਭਾਵ ਕਿ ਤਨਖਾਹ ਹੈ ਜਿਹੜੀ ਭੱਤੇ ਭੁੱਤੇ ਪਾ ਕੇ, ਉਹ ਸਤਾਈ ਕੁ ਲੱਖ ਰੁਪਈਆ ਬਣਦੀ ਹੈ। ਹੁਣ ਤੁਸੀਂ ਦੇਖੋ ਕਿ DIG ਭੁੱਲਰ ਦੀ ਇੱਕ ਸਾਲ ਦੀ ਤਨਖਾਹ ਤਾਂ ਬਣਦੀ ਹੈ ਸਤਾਈ ਲੱਖ ਰੁਪਏ, ਪੰਜਾਬੀ ਟ੍ਰਿਬਿਊਨ ਆਹ ਕਹਿ ਰਿਹਾ, ਤੇ ਸਾਢੇ ਸੱਤ ਕਰੋੜ ਤਾਂ ਕੈਸ਼ ਹੀ ਮਿਲ ਗਿਆ ਘਰ ਤੋਂ, ਕਿ ਤਨਖਾਹ ਨਾਲ ਇਕੱਠਾ ਹੋਇਆ ਸੀ। ਆਹ ਚੀਜ਼ ਵੀ ਦੇਖਣ ਵਾਲੀ ਆ। ਤੇ ਉਧਰ CBI ਨੇ ਜਾਂਚ ਦਾ ਜਿਹੜਾ ਘੇਰਾ, ਉਹ ਘੇਰਾ ਆਪਣਾ ਵਿਸ਼ਾਲ ਕਰਤਾ ਤੇ ਵਧਾਤਾ। ਪੰਜਾਬੀ ਟ੍ਰਿਬਿਊਨ ਨੇ ਲਿਖਿਆ, ਪੰਜਾਬੀ ਟ੍ਰਿਬਿਊਨ ਕਹਿੰਦੇ ਕਿ ਸਾਡੇ ਕੋਲ ਰਿਟਰਨ ਦੀ ਕਾਪੀ ਮੌਜੂਦ ਆ, ਜਿਹੜੀ ਇਨਕਮ ਰਿਟਰਨ ਜਿਹੜੀ ਇਨਕਮ ਰਿਟਰਨ ਭਰਦੇ ਸੀ ਹਰਚਰਨ ਸਿੰਘ ਭੁੱਲਰ। ਪੰਜਾਬੀ ਟ੍ਰਿਬਿਊਨ ਲਿਖਦਾ ਕਿ ਸਾਡੇ ਕੋਲ ਰਿਟਰਨ ਦੀ ਕਾਪੀ ਮੌਜੂਦ ਆ, ਇਸ ਕਾਪੀ ਦੇ ਅਨੁਸਾਰ DIG ਭੁੱਲਰ ਦੀ ਪ੍ਰਤੀ ਮਹੀਨਾ ਦੋ ਲੱਖ ਸੋਲਾਂ ਹਜ਼ਾਰ ਰੁਪਏ ਤਨਖਾਹ, ਜਿਹੜੀ ਗੱਲ ਆਪਾਂ ਨੇ ਕੀਤੀ। ਤੇ ਉਧਰ CBI ਨੇ ਭੁੱਲਰ ਦੀ ਰਿਹਾਇਸ਼ ਤੋਂ ਸਾਢੇ ਸੱਤ ਕਰੋੜ ਬਰਾਮਦ ਕੀਤਾ, ਇਹ ਇਹਨਾਂ ਦਾ ਲਿਖਿਆ ਹੋਇਆ, ਪੁਰਾਣੀ ਡਿਟੇਲ ਦਿੱਤੀ ਹੋਈ ਆ। ਤੇ ਅੱਗੇ ਤੁਸੀਂ ਦੇਖੋ ਕਿ ਜਿਹੜੀਆਂ ਜਾਇਦਾਦਾਂ ਦਾ ਵੇਰਵਾ ਦਿੱਤਾ ਗਿਆ ਕਿ ਭੁੱਲਰ ਪਰਿਵਾਰ ਦੀ ਚੰਡੀਗੜ੍ਹ ਸੈਕਟਰ ਸਤਾਰਾਂ ਬੀ ਦੇ ਵਿਚਾਲੇ ਪੰਜ ਸੌ ਅਠਾਈ ਗਜ਼ ਦੀ ਕੋਠੀ ਮੌਜੂਦ ਆ, ਜਿਹਦੀ ਕੀਮਤ ਪੰਜ ਕਰੋੜ ਰੁਪਏ ਦੱਸੀ ਗਈ ਆ, ਜੋ ਸਾਲ ਦੋ ਹਜ਼ਾਰ ਅੱਠ 'ਚ ਇੱਕ ਕਰੋੜ ਬੱਤੀ ਲੱਖ ਦੀ ਖਰੀਦੀ ਸੀ। ਇਸੇ ਤਰ੍ਹਾਂ ਕਪੂ ਕਪੂਰਥਲਾ ਕਪੂਰਥਲਾ ਦੇ ਵਿੱਚ ਪੰਜ ਕਨਾਲ ਜ਼ਮੀਨ ਤਬਾਦਲੇ 'ਚ ਦੋ ਹਜ਼ਾਰ ਚੌਦਾਂ 'ਚ ਮਿਲੀ, ਜਿਸ ਦੀ ਮੌਜੂਦਾ ਕੀਮਤ ਸੱਠ ਲੱਖ ਰੁਪਏ ਦੱਸੀ ਗਈ। ਲੁਧਿਆਣਾ ਜ਼ਿਲ੍ਹਾ ਦੇ ਪਿੰਡ ਮੰਡ ਸ਼ੇਰਿਆਂ 'ਚ ਕਰੀਬ ਪੰਦਰਾਂ ਏਕੜ ਜ਼ਮੀਨ ਤਬਾਦਲੇ ਰਾਹੀਂ, ਜਿਹਦੀ ਕੀਮਤ ਤਿੰਨ ਕਰੋੜ ਦੱਸੀ ਗਈ। ਭੁੱਲਰ ਪਰਿਵਾਰ ਨੇ ਸਾਲ ਦੋ ਹਜ਼ਾਰ ਤਿੰਨ 'ਚ ਨਿਊ ਚੰਡੀਗੜ੍ਹ 'ਚ ਓਮੈਕਸ ਡਿਵੈਲਪਰ ਤੋਂ ਇੱਕ ਹਜ਼ਾਰ ਇਕਤਾਲੀ ਗਜ਼ ਦਾ ਇੱਕ ਪਲਾਟ ਖਰੀਦਿਆ, ਜਿਹਦੀ ਕੀਮਤ ਇੱਕ ਕਰੋੜ ਸੱਠ ਲੱਖ ਦਾ ਦੱਸੀ ਗਈ ਹੈ। ਰਿਟਰਨ 'ਚ ਭੁੱਲਰ ਨੇ ਸਭ ਸੰਪਤੀਆਂ ਦੀ ਸਾਲਾਨਾ ਆਮਦਨ ਗਿਆਰਾਂ ਲੱਖ ਚੁਤਾਲੀ ਹਜ਼ਾਰ ਰੁਪਏ ਦੱਸੀ ਆ।
ਤੇ ਗਿਆਰਾਂ ਕਰੋੜ ਚੁਤਾਲੀ ਲੱਖ ਰੁਪਏ ਦੱਸੀ ਆ ਸਾਰੀਆਂ ਦੀ ਇਹਨਾਂ ਦੀ ਉਹ, ਤੇ ਇਹ ਸਿਰਫ ਅਚਲ ਸੰਪਤੀ ਹੈ। ਸੋ ਦੋਸਤੋ, ਤੁਸੀਂ ਦੇਖੋ ਕਿ ਹਰਚਰਨ ਸਿੰਘ ਭੁੱਲਰ ਜਿਹੜੇ ਜਿਨ੍ਹਾਂ ਨੇ ਰਿਟਰਨ, ਜਿਹੜੀ ਇਨਕਮ ਆਪਾਂ ਟੈਕਸ ਰਿਟਰਨ ਭਰਦੇ ਆ, ਉਹਦੇ 'ਚ ਦੱਸਿਆ ਕਿ ਸਾਡੇ ਕੋਲ ਅੱਠ ਪ੍ਰਾਪਰਟੀਆਂ ਨੇ, ਅੱਠ ਜਾਇਦਾਦਾਂ ਨੇ, ਪਰ C B I ਕਹਿੰਦੀ ਕਿ ਪੰਜਾਹ ਜਾਇਦਾਦਾਂ ਨੇ। ਤੇ ਹਰਚਰਨ ਭੁੱਲਰ ਦੀ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਰੁਪਇਆ ਤੇ ਭੱਤੇ ਪੁੱਤੇ ਪਾ ਕੇ ਤਿੰਨ ਲੱਖ ਵੀਹ ਹਜ਼ਾਰ ਹੋ ਜਾਂਦੀ ਆ, ਤੇ ਟੈਕਸ ਕੱਟਣ ਤੋਂ ਬਾਅਦ ਜਿਹੜੀ ਸਾਲ ਦਾ ਪੂਰਾ ਕੈਲਕੂਲੇਟ ਕਰਦੇ ਆ ਜਦੋਂ ਆਪਾਂ ਇਸ ਨੂੰ, ਤਾਂ ਸਤਾਈ ਲੱਖ ਰੁਪਏ ਬਣਦੀ ਆ, ਪਰ ਕਰੋੜਾਂ ਰੁਪਏ ਜਿਹੜਾ ਕੈਸ਼ ਹੈ ਉਹ ਕੈਸ਼ ਬਰਾਮਦ ਹੋਇਆ। ਇਸ ਵੇਲੇ C B I ਆਪਣੀ ਜਾਂਚ ਅੱਗੇ ਵਧਾ ਰਹੀ ਆ, ਹੋਰ ਪੁੱਛਗਿੱਛ ਵੀ ਕੀਤੀ ਜਾ ਰਹੀ ਆ। ਤੇ ਕ੍ਰਿਸ਼ਾਨੂ ਸ਼ਾਰਦੂ ਜਿਹੜਾ ਨਾਭੇ ਨਾਲ ਸੰਬੰਧਿਤ ਹੈ, ਕ੍ਰਿਸ਼ਾਨੂ ਸ਼ਾਰਦਾ, ਉਹ ਇਸ ਵੇਲੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਹੈ, ਤੇ ਨਾਲੋਂ ਨਾਲ DIG ਭੁੱਲਰ ਜਿਹੜੇ C B I ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ, ਜਿਨ੍ਹਾਂ ਨਾਲ ਨੂੰ ਨਾਲੋਂ ਨਾਲ ਉਹ ਵੀ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ। ਇਸ ਖਬਰ ਨੇ ਦੀਵਾਲੀ ਵਾਲੇ ਇਸ ਤੁਸੀਂ ਐਂ ਕਹਿ ਲਓ ਕਿ ਠਾਹ ਠੂਹ ਦੀ ਦੁਨੀਆ ਦੇ ਵਿੱਚ ਅੱਜ ਇਸ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਚੁੱਪ ਪਸਾਰਤੀ, ਬਿਲਕੁਲ ਸਨਾਟਾ ਛਾ ਗਿਆ, ਕੋਈ ਸਿਆਸਤ ਦੇ ਵਿੱਚ ਹੱਲਾ ਗੁੱਲਾ ਨਹੀਂ। ਬੇਸ਼ੱਕ ਤਰਨ ਤਾਰਨ ਦੀ ਜਿਮਨੀ ਚੋਣ ਆ, ਬਾਈਪੋਲ ਆ ਉੱਥੋਂ ਦੀ, ਦੂਜੇ ਪਾਸੇ ਨਵਨੀਤ ਚਤੁਰਵੇਦੀ ਦਾ ਵੀ ਹੱਲਾ ਗੁੱਲਾ ਪੂਰਾ, ਪਰ ਜਦੋਂ ਦੀ DIG ਭੁੱਲਰ ਦੀ ਆਹ ਗੱਲ ਬਾਹਰ ਆਈ ਉਸ ਤੋਂ ਬਾਅਦ ਬਿਲਕੁਲ ਪੰਜਾਬ ਸਾਇਲੈਂਸ ਹੈ। ਆਮ ਲੋਕ ਤਾਂ ਹੈਰਾਨ ਨੇ ਕਿ ਅਫਸਰ ਐਨੇ ਐਨੇ ਰੁਪਈਏ ਛਾਪਦੇ ਨੇ ਕਿ ਸੱਤ ਸੱਤ ਸਾਢੇ ਸੱਤ ਸੱਤ ਕਰੋੜ ਰੁਪਈਆ ਘਰਾਂ 'ਚ ਹੀ ਪਿਆ ਰਹਿੰਦਾ, ਢਾਈ ਢਾਈ ਕਿੱਲੋ ਸੋਨਾ ਪਿਆ ਰਹਿੰਦਾ ਘਰਾਂ, ਜਿਹਦੀ ਕੀਮਤ ਤਿੰਨ ਕਰੋੜ ਦੱਸੀ ਗਈ ਹੈ। ਸੋ DIG ਭੁੱਲਰ ਦਾ ਕੇਸ ਬੜਾ ਇੱਕ ਸੀਰੀਅਸ ਆਹ ਕੇਸ ਹੈ, ਤੇ ਜਿਹੜੀ ਡਾਇਰੀ ਮਿਲੀ ਹੈ ਇਸ ਡਾਇਰੀ ਦੇ ਵਿੱਚ ਵੀ ਕੁਛ ਨਾਮ ਨੋਟ ਹੋਏ ਹੋਣੇ, ਮਿਲੇ ਹੋਣੇ, ਜਿਵੇਂ ਕਿਹਾ ਜਾ ਰਿਹਾ, ਮੀਡੀਆ ਰਿਪੋਰਟ ਕਰ ਰਿਹਾ ਕਿ ਕੁਛ ਅਫਸਰ ਇੱਧਰ ਉੱਧਰ ਵੀ ਹੋ ਗਏ ਨੇ, ਤੇ ਉਹ ਕਿਹੜੇ ਅਫਸਰ ਨੇ, ਕਿਹੜੇ ਮਹਿਕਮੇ ਨਾਲ ਸੰਬੰਧਿਤ ਨੇ, ਉਹ ਵੀ ਦੇਖਣ ਵਾਲਾ ਹੋਊਗਾ, ਕਿਉਂਕਿ ਇੱਕ ਕੇਸ ਐਕਸਾਈਜ਼ ਐਕਸਾਈਜ਼ ਦਾ ਵੀ ਪਾਇਆ ਗਿਆ DIG ਭੁੱਲਰ ਦੇ ਉੱਪਰ, ਸ਼ਰਾਬ ਦਾ ਮਾਮਲਾ। ਜਿਹੜੇ ਜ਼ਿੰਦਾ ਕਾਰਤੂਸ ਮਿਲੇ ਨੇ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਲੀਗਲ ਨੇ ਜਾਂ ਫਿਰ ਇਲੀਗਲ ਨੇ। ਜੇਕਰ ਉਹ ਇਲੀਗਲ ਪਾਏ ਜਾਂਦੇ ਨੇ ਤਾਂ ਉਹਦਾ ਕੇਸ ਵੀ ਪਾਇਆ ਜਾ ਸਕਦਾ, ਉਹਦੀ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਆ। ਯਾਨੀ ਕਿ ਮੁਸ਼ਕਲਾਂ ਦੇ ਵਿੱਚ ਘਿਰ ਗਏ ਸਰਦਾਰ ਤੇ DIG, ਐਡਾ ਵੱਡਾ ਰੁਤਬਾ, ਪਾਵਰ, ਸ਼ਕਤੀ, ਪੈਸਾ, ਸਰਕਾਰਾਂ ਦੀ ਸਪੋਰਟ, ਕਿਉਂਕਿ ਪ੍ਰਸ਼ਾਸਨ ਦੇ ਇੱਕ ਵੱਡੇ ਅਧਿਕਾਰੀ ਨੇ, ਦੋ ਦਿਨਾਂ ਦੇ ਵਿੱਚ ਹੀ ਸਾਰਾ ਖੇਲ ਬਦਲ ਗਿਆ। ਸੋ ਬਾਕੀ ਦੇਖਣ ਵਾਲਾ ਹੋਊਗਾ ਕਿ ਇਸ ਮਾਮਲੇ ਦੇ ਵਿੱਚੋਂ ਨਿਕਲੂਗਾ ਕੀ। ਬਾਕੀ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਆਹ ਦੀਵਾਲੀ ਦੇ ਦਿਨ ਨੇ, ਇਹ ਦੀਵਾਲੀ ਦੇ ਦਿਨ ਬੇਸ਼ੱਕ ਰੌਸ਼ਨੀਆਂ ਭਰਿਆ ਤਿਉਹਾਰ ਹੈ, ਪਰ ਜਿਹੜੀ ਜੋਤ ਸੀ ਤਾਕਤ ਦੀ, ਸੱਤਾ ਦੇ ਨਸ਼ੇ ਦੀ DIG ਭੁੱਲਰ ਹੋਰਾਂ ਦੀ ਉਹ ਜੋਤ ਬੁਝ ਗਈ। ਸੋ ਇੱਕ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰਾਂ ਦੇ ਦਿਨ ਤੁਹਾਡੇ ਲਈ ਖੁਸ਼ੀਆਂ ਭਰੇ ਹੋਣ, ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਸੁਖੀ ਸੰਦੀ ਆਪਣਾ ਜੀਵਨ ਬਤੀਤ ਕਰੋ।